ਹਾਏ ਰੱਬਾ, ਕਿੰਨਾ ਬੇਕਾਰ ਪੇਪਰ ਹੋਇਆ। ਪਤਾ ਨਹੀਂ ਮੇਰੇ ਨਾਲ ਹੀ ਐਵੇਂ ਕਿਉਂ ਹੁੰਦਾ।
ਹੀਰ,
ਡਰਾ ਤਾ ਮੈਨੂੰ।
ਕਿਵੇਂ ਹੋਇਆ ਪੇਪਰ ਤੇਰਾ?
ਜਮਾ ਹੀ ਬਕਵਾਸ। ਇੰਨਾ ਪੜ੍ਹਿਆ ਸੀ ਮੈਂ, ਨਾਲੇ ਉਹੀ ਜਿਹਾ ਕੁਛ ਨਹੀਂ ਆਇਆ ਹੈਗਾ ਜਿਹੜਾ ਮੈਂ ਪੜ੍ਹਿਆ। ਸਾਰਾ ਬੇਕਾਰ ਹੋ ਗਿਆ, ਪਤਾ ਨਹੀਂ ਪਾਸ ਵੀ ਹੋਊਂਗੀ ਕਿ ਨਹੀਂ। ਚੱਲ ਛੱਡ, ਤੇਰਾ ਕਿਵੇਂ ਦਾ ਹੋਇਆ?
ਮੇਰਾ ਮੇਰਾ ਪੇਪਰ ਤਾਂ ਬਹੁਤ ਵਧੀਆ ਹੋਇਆ। ਜਿਹੜਾ ਮੈਂ ਸਵੇਰੇ ਪੜ੍ਹ ਕੇ ਆਈ ਸੀ ਉਹੀ ਆਇਆ। ਇਸ ਵਾਰ ਤਾਂ ਨਾ ਮੇਰੀ ਪਰਸੈਂਟੇਜ ਦੇਖੀ ਕਿੰਨੀ ਵਧੀਆ ਆਉਂਦੀ।
ਤੇਰੀ ਤਾਂ ਕਿਸਮਤ ਚੰਗੀ ਆ।
ਉਹ ਤਾਂ ਹੈ।
ਪਤਾ ਨਹੀਂ ਮੇਰੇ ਕਿੰਨੇ ਕੁ ਨੰਬਰ ਆਉਣਗੇ।
ਚੱਲ ਛੱਡ ਹੀਰ, ਹੁਣ ਮੈਂ ਚੱਲੀ ਆ।
ਲੈ, ਦਸ ਮਿੰਟ ਤਾਂ ਬੈਠ ਜਾ। ਆਖਰੀ ਸਾਲ ਆ ਆਪਣਾ ਸਕੂਲ 'ਚ, ਉਸ ਤੋਂ ਬਾਅਦ ਤਾਂ ਤੂੰ ਪਤਾ ਨਹੀਂ ਕਿੱਧਰ ਤੇ ਮੈਂ ਪਤਾ ਨਹੀਂ ਕਿੱਥੇ। ਨਾਲੇ ਸੱਚ ਹਾਂ, ਇਸ ਸਾਲ ਤੋਂ ਬਾਅਦ ਜਦੋਂ ਆਪਾਂ ਸਕੂਲ 'ਚੋਂ ਹਟ ਜਾਂਗੇ, ਤੂੰ ਕਿੱਥੇ ਲੱਗਣਾ ਆ? ਅੱਗੇ ਕੀ ਕਰਨਾ, ਸੋਚਿਆ ਕੁਛ?
ਹਾਂ, ਮੈਂ ਨਾ ਪੜ੍ਹ ਲਿਖ ਕੇ ਪਾਇਲਟ ਬਣੂੰਗੀ ਤੇ ਤੈਨੂੰ ਪਤਾ ਜਿਹੜਾ ਜਹਾਜ਼ ਮੈਂ ਉਡਾਊਂਗੀ ਨਾ ਆਪਣੇ ਪਿੰਡ ਉੱਤੋਂ ਦੀ ਆਏਂ ਲੈ ਕੇ ਲੰਘਾਇਆ ਕਰੂੰਗੀ।
ਹੂੰ। ਉਹ ਬਸ ਆਪਣੇ ਜਹਾਜ਼ ਨੂੰ ਨਾ ਥੋੜਾ ਉੱਚਾ ਉਡਾ ਲਈ, ਕਦੇ ਕਿਸੇ ਦਾ ਬਨੇਰਾ ਹੀ ਤੋੜ ਦੇ।
ਪਾਗਲ, ਤੈਨੂੰ ਲੱਗਦਾ ਮੈਂ ਮਜ਼ਾਕ ਕਰਦੀ ਆ? ਤੂੰ ਦੇਖੀ ਚੱਲੀ, ਇੱਕ ਦਿਨ ਮੈਂ ਪਾਇਲਟ ਬਣਦੀ।
ਅੱਛਾ ਚੱਲ ਠੀਕ ਆ, ਤੂੰ ਹੋਵੇਂਗੀ ਸੀਰੀਅਸ ਮੈਨੂੰ ਪਤਾ, ਨਾਲੇ ਐਨੀ ਕੁ ਤਾਂ ਤੂੰ ਮਿਹਨਤੀ ਹੈਗੀ ਆ ਵੀ ਤੂੰ ਬਣ ਜਾਏਂਗੀ ਪਾਇਲਟ। ਪਰ ਦੇਖੀ, ਮੇਰੇ ਚੱਲ ਇੰਨੇ ਕੁ ਨੰਬਰ ਤਾਂ ਆ ਹੀ ਜਾਣਗੇ ਵੀ ਮੈਂ ਪਾਸ ਹੋ ਜਾਊਂਗੀ। ਮੈਨੂੰ ਨਾ ਆਪਣੀ ਜਹਾਜ਼ 'ਚ ਆ ਕੋਈ ਜੋਬ ਜੂਬ ਦਵਾ ਦੀ, ਕੋਈ ਛੋਟੀ ਮੋਟੀ ਆ ਭਾਵੇਂ। ਆ ਮੈਂ ਰੋਟੀ ਰੋਟੀ ਬਣਾ ਲੈਣੀ ਹੈਗੀ, ਇੱਥੇ ਹੀ ਰੱਖ ਲਈ ਬਸ। ਸ਼ੈਫ ਬਣ ਜੂ ਮੈਂ ਤਾਂ ਤੇਰੇ ਜਹਾਜ਼ 'ਚ।
ਕੋਈ ਨਾ ਹੀਰ, ਤੂੰ ਫਿਕਰ ਨਾ ਕਰ, ਮੈਨੂੰ ਇੱਕ ਵਾਰ ਜੌਬ ਮਿਲ ਲੈਣ ਦੇ, ਤੈਨੂੰ ਮੈਂ ਇੱਥੇ ਇਕੱਲੀ ਨਹੀਂ ਛੱਡਦੀ, ਆਪਣੀ ਫਰੈਂਡ ਨੂੰ ਨਾਲ ਲੈ ਕੇ ਜਾਊਂਗੀ।
ਹਾਏ ਸੱਚੀ?
ਹਾਂ।
ਆਪਾਂ ਦੋਵੇਂ ਨਾ ਫਿਰ ਇਕੱਠੇ ਦੇਖੀ ਘੁੰਮਿਆ ਕਰਾਂਗੇ।
ਬਿਲਕੁਲ, ਬਸ ਮੈਨੂੰ ਨਾ ਇੱਕ ਵਾਰ ਪਾਇਲਟ ਬਣ ਲੈਣ ਦੇ। ਚੱਲ ਹੁਣ ਮੈਨੂੰ ਨਾ ਚਲੇ ਜਾਣ ਦੇ, ਮੈਨੂੰ ਜਲਦੀ ਹੈ।
ਚੱਲ ਠੀਕ ਆ, ਤੂੰ ਫਿਰ ਜਾ, ਘਰੇ ਜਾ ਕੇ ਤੈਂ ਭਾਂਡੇ ਵੀ ਤਾਂ ਮੰਜਵਾਉਣੇ ਨੇ ਮੰਮੀ ਨਾਲ।
ਚੱਲ ਠੀਕ ਆ, ਬਾਏ।
ਚੱਲ ਠੀਕ ਆ, ਮੈਂ ਆਪਣਾ ਪ੍ਰੈਕਟੀਕਲ ਜਿਹਾ ਜਮ੍ਹਾਂ ਕਰਾਇਆ ਵਾਂ। ਬਾਏ।
ਸਾਰਾ ਮੱਧ ਦਿੰਦੀਆਂ ਨੇ, ਇਹ ਨਹੀਂ ਵੀ ਮਗਰ ਹਟ ਕੇ ਕਰਦਿਆ ਕਰਨ ਮਾੜਾ ਮੋਟਾ। ਓਏ ਆ ਜਾਓ, ਕਿਹੜੇ ਹੋ ਬਾਈ, ਲੰਘਿਓ।
ਹੋਰ ਵੀ ਭੁਪਿੰਦਰਾ, ਕੀ ਹਾਲ ਨੇ?
ਹਾਂ, ਕੀ ਹਾਲ ਹੈ ਤਾਰੀ?
ਬਹੁਤ ਵਧੀਆ, ਤੂੰ ਦੱਸ?
ਵਧੀਆ। ਹੋਰ ਛੋਟੇ ਭਾਈ ਠੀਕ ਹੋ? ਹੋਰ ਕਿੱਧਰ ਫਿਰਦੇ ਹੋ?
ਬਸ ਤੇਰੇ ਕੋਲ ਹੀ ਆਏ ਤੇ ਜੇ ਕੋਈ ਕੰਮ ਕਰੇਗਾ ਤੂੰ।
ਕਰਾਂਗੇ ਜ਼ਰੂਰ ਬਾਈ, ਕਰਨ ਵਾਲਾ ਹੋਇਆ ਤੈਨੂੰ ਘਰੇ ਆਏ ਨੂੰ ਥੋੜੀ ਮੋੜਾਂਗੇ। ਹੋਰ ਦੱਸੋ।
ਅੱਜ ਤੱਕ ਤੇਰੇ ਕੋਲ ਕੰਮ ਆਏ ਤੇ
ਹਾਂ
ਤੇ ਜਿਹੜੀ ਤੇਰੀ ਜ਼ਮੀਨ ਹੈ, ਉਹ ਕੁਲਦੀਪ ਨੂੰ ਕਹਿੰਦੀ ਵੀ ਠੇਕੇ ਦੇਣ ਦੇ ਇੱਕ, ਇੱਕ ਸਾਲ।
ਹਾਂ, ਠੇਕੇ ਦੇ ਯਾਰ ਹੁਣ ਤੈਨੂੰ ਪਤਾ ਹੀ ਹੈ ਤਾਰੀ, ਮੈਂ ਆਪ ਕਰਦਾ ਹੁੰਨਾ, ਫਿਰ ਠੇਕੇ ਦੇ ਦੇ ਕੇ ਮੇਰਾ ਨਹੀਂ ਸਰਦਾ।
ਤੂੰ ਇੱਕ ਅੱਧਾ ਕਿੱਲਾ ਡੰਗਰਾਂ ਪਸ਼ੂਆਂ ਵਾਸਤੇ ਰੱਖ ਲੈ ਹਰੇ ਚਾਰੇ ਨੂੰ, ਬਾਕੀ ਨੂੰ ਨਾਲ ਦੇ ਦੇ, ਨਾਲ ਲੱਗਦਾ ਵਾਹਣ ਤੇਰਾ।
ਮੇਰੇ ਨਾਲ ਲੱਗਦਾ ਮੈਂ ਕਰ ਦੂੰਗਾ।
ਨਾ ਨਾ ਭਾਈ, ਮੈਂ ਨਹੀਂ ਠੇਕੇ ਤੇ ਬਾਹਾਂ ਦਿੰਦੀ ਹੈਗੀ। ਹੈਗਾ ਮੇਰਾ ਪੁੱਤ ਕੰਮ ਕਰਨ ਵਾਲਾ, ਆ ਜਾਂਦੇ ਨੇ ਕਿ ਸੋਫਤੀ, ਅਸੀਂ ਭੁੱਖੇ ਮਰਨਾਗਾ।
ਉਹ ਬੇਬੇ ਤਾਂ ਊਂ ਹਲੇ ਗੱਲ ਕਰਦੇ ਸੀ, ਮੈਂ ਕਿਹੜਾ ਦੇਣ ਲੱਗ ਰਿਹਾ।
ਬਾਇਆ ਬਾਇਆ, ਤੂੰ ਮਗਰ ਲੱਗ ਕੇ ਜਾਂਦਾ ਹਰੇਕ ਦੇ। ਆਪਾਂ ਨੀ ਦਿੰਦੇ ਹੈਗੇ ਕਿਸੇ ਨੂੰ ਠੇਕੇ ਠੂਕੇ ਤੇ, ਆਪਾਂ ਕੀ ਖਾਵਾਂਗੇ?
ਕੋਈ
ਚੱਲ ਕੋਈ ਗੱਲ ਨਹੀਂ ਬਲਵਿੰਦਰਾ, ਕਰਾ ਕਰਕੇ ਦੱਸ ਦੀ ਫਿਰ, ਕੋਈ ਗੱਲ ਨਹੀਂ।
ਹਾਂ ਹਾਂ ਕੋਈ ਨਹੀਂ ਬਈ ਯਾਰ, ਮੈਂ ਦੱਸ ਦੂੰ ਨਾ, ਲਾ ਦੂੰ ਸੁਣਾ।
ਹਾਂ ਹਾਂ, ਕੋਈ ਕੋਈ ਗੱਲ ਨਹੀਂ।
ਪੁੱਛਦੇ ਨਹੀਂ ਕਰਦੇ ਨੀ, ਸੋਫਤੀ ਆ ਜਾਂਦੇ ਨੇਗੇ।
ਉਹ ਬੇਬੇ ਮਾੜਾ ਮੋਟਾ ਆਇਆ ਗਿਆ ਤਾਂ ਦੇਖ ਲਿਆ ਕਰ, ਐਂ ਤਾਂ ਸੋਚ ਲਿਆ ਕਰ ਵੀ ਜੇ ਦੋ ਬੰਦੇ ਘਰੇ ਚੱਲ ਕੇ ਆ ਗਏ, ਹੁਣ ਮੈਂ ਕਿਹੜਾ ਅੱਡਾ ਬੌਲਾ, ਮੈਂ ਉਹਨਾਂ ਨੂੰ ਹਾਂ ਹੀ ਕਰ ਦਿੰਦਾ।
ਆ ਤੈਨੂੰ ਤਾਂ ਭੁਲਾ ਲੈਂਦੇ ਨੇਗੇ, ਜੇ ਨਾ ਮੈਂ ਆਵਾਂ ਤੈਨੂੰ ਤਾਂ ਊਈਂ ਵੇਚ ਕੇ ਖਾ ਜਾਣ ਲੋਕ।
ਚਲ ਖਾਣ ਨੂੰ ਬੇਬੇ, ਮੈਂ ਤਾਂ ਆ ਗਈ ਪੁੱਤ।
ਹਾਂਜੀ ਡੈਡੀ ਜੀ।
ਕਿਵੇਂ ਹੋ ਗਿਆ ਪੇਪਰ?
ਪੇਪਰ ਤਾਂ ਮੇਰਾ ਅੱਜ ਦਾ ਬਹੁਤ ਵਧੀਆ ਹੋਇਆ।
ਚੱਲ ਵਧੀਆ ਪੁੱਤ, ਖਾ ਲੈ ਰੋਟੀ ਰੋਟੀ।
ਬੇਬੇ, ਮੈਨੂੰ ਬਹੁਤ ਭੁੱਖ ਲੱਗੀ ਪਈ ਆ। ਰੋਟੀ।
ਪੁੱਤ ਪਕਾਈ ਪਈ ਏ ਰੋਟੀ, ਖਾ ਲਾ ਵਰਦੀ ਕੱਢ ਕੇ।
ਹਾਂਜੀ।
ਬੌਲੀ ਤੀ ਉਹੀ ਭੁੱਖੀ ਮਰੀ ਜਾਣਾਗਾ। ਬੇ ਮੁੰਡਿਆ, ਉਰੇ ਆ,
ਆ ਗਿਆ ਬੇਬੇ।
ਗੱਲ ਕਰਨੀ ਮੈਂ ਤੇਰੇ ਨਾਲ।
ਹਾਂ ਦੱਸ ਬੇਬੇ।
ਤੂੰ ਆ ਕੁੜੀ ਬਾਰੇ ਸੋਚਿਆਗਾ, ਵਿਆਹ ਵੂ ਕਰਨਾਗਾ ਇਹਦਾ?
ਉਹ ਬੇਬੇ ਹਲੇ ਕੀ ਵਿਆਹ ਨੂੰ ਹੋਇਆ, ਨਿਆਣੀ ਤਾਂ ਹੈਗੀ, ਨਾਲੇ ਹਲੇ ਪੜ੍ਹੀ ਜਾਂਦੀ ਹੈ।
ਤੂੰ ਪੜ੍ਹਾਈਆਂ ਨੂੰ ਛੱਡ, ਜੇ ਮੈਨੂੰ ਕੁਛ ਹੋ ਗਿਆ ਤੂੰ ਇਕੱਲਾ ਰਹਿ ਜਾਏਗਾ, ਫੇਰ ਕੀ ਕਰੇਗਾ?
ਉਹ ਐ ਕਾਹਨੂੰ ਹੁੰਦਾ ਬੇਬੇ ਕੁਛ, ਨਾਲੇ ਪੜ੍ਹ ਲੈਣ ਦੇ ਹਲੇ ਨੂੰ।
ਮੇਰਾ ਕੀ ਪਤਾ ਕਦੋਂ ਅੱਖਾਂ ਮੀਚ ਜਾ, ਫਿਰ ਤੈਨੂੰ ਇਕੱਲੇ ਜਾਣੇ ਨੂੰ ਔਖਾ ਹੋ ਜਾਊਗਾ।
ਪਰ ਬੇਬੇ ਸੋਚ ਲੈ, ਤੂੰ ਬਹੁਤ ਕਾਹਲ ਨਾਲ ਗੱਲ ਕਰਦੀ ਹੁੰਦੀ ਹੈ।
ਮੈਂ ਕਿਹੜਾ ਬੌਲੀ ਆ, ਸੋਚ ਕੀ ਕਿਹਾਗਾ ਮੈਂ, ਜਿਹੜੇ ਘਰੇ ਜਾਊਗੀ ਵਿਆਹ ਵਿਆਹ ਕੇ ਲਿਜਾਊ ਅਗਲਾ, ਉਹ ਆਪੇ ਨਹੀਂ ਪੜਾਊਗਾ।
ਚੱਲ ਕੋਈ ਨਹੀਂ ਬੇਬੇ, ਤੂੰ ਤਾਂ ਨਾ ਜਿਹੜੀ ਗੱਲ ਮੂੰਹ ਚੋਂ ਕੱਢਦੇ ਆਪਦੀ ਪਕਾ ਕੇ ਹਟਦੀ ਹੈ। ਜੇ ਦਸ ਮਿੰਟ ਪਹਿਲਾਂ ਬੋਲ ਪੈਂਦੀ ਆ, ਤਾਰੀ ਆਇਆ ਹੋਇਆ ਸੀ ਘਰੇ, ਮੈਂ ਇਹਦੇ ਨਾਲ ਹੀ ਗੱਲ ਕਰ ਲੈਂਦਾ।
ਹੁਣ ਉਹ ਕਿਹੜਾ ਕੈਨੇਡਾ ਵਗ ਗਿਆ, ਹੁਣ ਤਿਆਰ ਗੱਲ ਕਰ ਲੈ ਉਹਦੇ ਨਾਲ।
ਚੱਲ ਕੋਈ ਨਹੀਂ, ਮੈਂ ਬੁਲਾ ਲੈਣਾ, ਕਰ ਲੈਣਾ ਗੱਲ ਫਿਰ।
ਬੌਲਾ ਪੁੱਤ।
ਸਿਮਰ ਪੁੱਤ ਕਿੱਧਰ?
ਹਾਂਜੀ ਡੈਡੀ ਜੀ, ਬਸ ਮੈਂ ਅੱਗੇ ਲੇਟ ਹੋ ਗਿਆ, ਸਕੂਲ ਹੀ ਤਿਆਰ ਹੋ ਰਹੀ ਸੀਗੀ, ਮੈਂ ਕਿਹਾ ਚੱਲ ਨਹਾ ਲੈਂਦੀ ਹਾਂ।
ਨਹੀਂ ਪੁੱਤ, ਸਕੂਲ ਨਹੀਂ ਆਣਾ ਤੂੰ ਹੁਣ ਤੋਂ।
ਕਿਉਂ ਡੈਡੀ ਜੀ, ਕਾਹਤੋਂ ਨਹੀਂ ਜਾਣਾ? ਤੁਸੀਂ ਇੱਦਾਂ ਕਿਉਂ ਬੋਲਦੇ ਪਏ ਹੋ ਮੈਨੂੰ?
ਪੁੱਤ ਤੈਨੂੰ ਮੁੰਡੇ ਵਾਲਿਆਂ ਨੇ ਦੇਖਣ ਆਉਣਾ ਅੱਜ, ਵਿਆਹ ਕਰਨਾ ਤੇਰਾ। ਸਕੂਲ ਸਕਾਲ ਨੂੰ ਭੁੱਲ ਗਿਆ ਹੁਣ।
ਕੀ ਇਹ ਕੀ ਕਹਿ ਰਹੇ ਹੋ ਡੈਡੀ ਤੁਸੀਂ?
ਹਾਂ ਪੁੱਤ, ਸਹੀ ਕਹਿ ਰਿਹਾ ਮੈਂ।
ਪਰ ਡੈਡੀ, ਮੇਰੇ ਤਾਂ ਪੇਪਰ ਚੱਲਦੇ ਪਏ ਨੇ, ਤੁਸੀਂ ਇੰਨੀ ਜਲਦੀ ਮੇਰਾ ਕਿਵੇਂ ਵਿਆਹ ਕਰ ਸਕਦੇ ਹੋ?
ਪੁੱਤ ਜੋ ਮਰਜ਼ੀ ਚੱਲਦਾ ਤੇਰਾ, ਪੇਪਰਾਂ ਪੂਪਰਾਂ ਨੂੰ ਸਭ ਨੂੰ ਹੁਣ ਭੁੱਲ ਜਾ। ਤੇਰੀ ਦਾਦੀ ਨੇ ਇਹ ਫੈਸਲਾ ਕਰਿਆ, ਉਹ ਕਹਿੰਦੀ ਮੇਰੇ ਜਿਉਂਦੇ ਜਿਉਂਦੇ ਮੈਂ ਸਿਮਰ ਦਾ ਵਿਆਹ ਕਰਕੇ ਜਾਣਾ, ਤੇ ਮੈਂ ਤੈਨੂੰ ਪਤਾ ਦਾਦੀ ਦੀ ਗੱਲ ਕੋਈ ਉਲਟਾ ਨਹੀਂ ਸਕਦਾ ਤੇਰੀ।
ਦੇਖੋ ਜੀ, ਆਹ ਮੁੰਡਾ ਗਾ। ਬਾਕੀ ਕਿਹੜੀ ਗੱਲ ਹੈਗੀ ਸੀ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤੀ।
ਮੁੰਡੇ ਮੇਰੇ ਨੂੰ ਭਾਜੀ ਬੀੜੀ ਜਿੰਨਾ ਬੈਲ ਨਹੀਂ, ਕੱਲਾ ਕੱਲਾ ਆਊਂ ਹੈ, ਸਾਰਾ ਕਾਰੋਬਾਰ ਸਾਂਭ ਰੱਖਿਆ, ਘਰ-ਬਾਰ ਆਪਣਾ ਵਧੀਆ।
ਉਹ ਤਾਂ ਗੱਲ ਠੀਕ ਹੈ ਭੈਣ ਜੀ ਤੁਹਾਡੀ। ਸਾਨੂੰ ਵੀ ਪੁੱਤ ਇੰਨੀ ਕੁ ਗੱਲ ਦੀ ਕਾਹਲ ਹੋ ਗਈ ਸਿਮਰ ਦੇ ਵਿਆਹ ਵਾਸਤੇ ਵੀ ਇਹਦੀ ਦਾਦੀ ਵਾਲੀ ਢਿੱਲੀ ਮੱਠੀ ਰਹਿੰਦੀ ਹੈ, ਇਹਦਾ ਨਹੀਂ ਪਤਾ ਪੁੱਤ ਕਦੋਂ ਅੱਖਾਂ ਮੀਚ ਜੇ। ਜੇ ਇਹਨੂੰ ਕੁਛ ਹੋ ਗਿਆ ਬਾਅਦ ਚ ਸਿਮਰ ਨੂੰ ਕੌਣ ਹੈ ਸਾਂਭਣ ਵਾਲਾ? ਨਾਲੇ ਪੁੱਤ ਮੇਰਾ ਤਾਂ ਆਹੀ ਫਰਜ਼ ਹੈ, ਮੈਂ ਤਾਂ ਪੂਰਾ ਕਰ ਦੂੰਗਾ, ਪਰ ਮੇਰੀ ਧੀ ਹੈ ਨਿਆਣੀ, ਉਹਦਾ ਖਿਆਲ ਰੱਖਿਓ ਭੈਣ ਜੀ, ਫੁੱਲਾਂ ਵਾਂਗੂ ਰੱਖਿਓ।
ਕੋਈ ਗੱਲ ਕੋਈ ਗੱਲ ਨਹੀਂ ਭਾਜੀ, ਤੁਸੀਂ ਇਹ ਚੀਜ਼ ਦੀ ਚਿੰਤਾ ਨਾ ਕਰੋ।
ਸਾਨੂੰ ਬਸ ਥੋੜੀ ਵਿਆਹ ਦੀ ਕਾਹਲ ਹੈ ਤਾਂ ਹੀ ਕਰਕੇ।
ਵਿਆਹ ਦੀ ਕਾਲ ਤਾਂ ਹੈਗੀ ਹੈ ਵੀਰੇ ਤੈਨੂੰ, ਪਰ ਮੁੰਡੇ ਦਾ ਅੱਜ ਦੇਖ ਲੈ, ਅੱਠ ਨੌ ਸਾਲ ਵੱਡਾ ਕੁੜੀ ਨੂੰ।
ਕਿਉਂ ਬੇਬੇ?
ਪੁੱਤ, ਉਮਰ ਦਾ ਨਹੀਂ ਕੁਛ ਹੁੰਦਾ ਹੁੰਦਾ, ਪੜ੍ਹਿਆ ਕੋੜਾ ਮੁੰਡਾ ਗਾ, ਕਿੰਨਾ ਸੋਹਣਾ ਗਾ, ਆਪਾਂ ਤਾਂ ਸਾਕ ਇਸੇ ਨੂੰ ਕਰਨਾ ਗਾ।
ਬਸ ਫਿਰ ਬੇਬੇ ਮੈਂ ਤਾਂ ਤੇਰੀ ਖੁਸ਼ੀ ਦੇਖਣੀ ਹੈ। ਜੇ ਤੈਨੂੰ ਠੀਕ ਲੱਗਦਾ ਨਾ ਵੀ ਇਸੇ ਘਰ 'ਚ ਆਪਣਾ ਰਿਸ਼ਤਾ ਹੋਵੇ, ਫਿਰ ਮੈਨੂੰ ਤਾਂ ਕੌਣ ਹੈ ਜਵਾਬ ਦੇਣ ਵਾਲਾ।
ਨਾ ਪੁੱਤ, ਮੈਂ ਤਾਂ ਪਸੰਦ ਆਗਾ।
ਕੋਈ ਗੱਲ ਨਹੀਂ, ਸਾਡੀ ਹਾਂ ਹੈ ਜੀ।
ਬਸ ਠੀਕ ਹੈ, ਕੋਈ ਗੱਲ ਨਹੀਂ, ਵਧੀਆ ਦਿਨ ਦੇਖ ਕੇ ਆਪਾਂ ਵਿਆਹ ਦੀ ਗੱਲ ਕਰ ਲੈਂਦੇ।
ਬਸ ਹਾਂ ਜੀ, ਵਿਆਹ ਦੀਆਂ ਤਿਆਰੀਆਂ ਕਰੋ ਜੀ, ਫਿਰ ਆਪਾਂ ਮੇਰੀ ਬੇਬੇ ਦੇ ਬੈਠੇ ਬੈਠੇ ਵਿਆਹ ਵਾਲਾ ਕੰਮ ਨਿਬੇੜ ਲਈਏ।
ਤੁਸੀਂ ਜੀ ਘਰ ਦੱਸ ਦਿਓ ਸਾਨੂੰ ਦਿਨ ਕੋਈ ਵੀ, ਅਸੀਂ ਚੁੰਨੀ ਚੜਾਵੇ ਦਾ ਹੀ ਕਰ ਦਾਂਗੇ ਪ੍ਰੋਗਰਾਮ।
ਬਸ ਠੀਕ ਹੈ,
ਹਾਂ ਜੀ ਹਾਂ ਜੀ, ਬਾਕੀ ਐਂ ਤਾਂ ਜਿੰਨਾ ਕੁ ਸਾਤੋਂ ਸਰੂਗਾ ਜੀ ਦੇਣ ਲੈਣਾ ਅਸੀਂ ਕਰਾਂਗੇ।
ਦੇਣ ਲੈਣ ਦੀ ਭਾਜੀ ਸਾਨੂੰ ਕੋਈ ਭੁੱਖ ਨਹੀਂ, ਬਸ ਧੀ ਦੇਤੀ ਇਹੀ ਬਹੁਤ ਹੈ।
ਕੋਈ ਕੋਈ ਨਹੀਂ, ਬੜਾ ਧੰਨਵਾਦ।
ਚਲੋ ਠੀਕ ਹੈ ਵੀਰੇ, ਓਕੇ।
ਚੰਗਾ ਜੀ, ਜਿਉਂਦਾ ਰਹਿ ਪੁੱਤ। ਅੱਛਾ ਭੈਣ ਜੀ।
ਠੀਕ ਹੈ ਭਾਜੀ, ਚੰਗਾ ਜੀ।
ਕਿਉਂ ਬੇਬੇ,
ਠੀਕ ਆ ਪੁੱਤ, ਮੇਰੇ ਬੈਠੇ ਬੈਠੇ ਹੋ ਜੇ।
ਜਿਵੇਂ ਤੇਰਾ ਦਿਲ ਕਰਦਾ ਸੀ ਨਾ, ਚੱਲ ਕੋਈ ਨਹੀਂ, ਤੈਨੂੰ ਆਹੀ ਸੀ ਨਾ ਤੇਰੇ ਮਨ 'ਚ ਵੀ ਤੇਰੇ ਬੈਠੇ ਬੈਠੇ ਸਿਮਰ ਦਾ ਵਿਆਹ ਕਰਦਾ ਮੈਂ।
ਹੋਰ ਪੁੱਤ, ਮੈਨੂੰ ਵੀ ਆਈ ਸੀ ਤੇਰੇ ਸਿਰ ਤੋਂ ਬਾਜ ਉਤਰ ਜੂਗਾ।
ਆ ਜਾ ਪੁੱਤ।
ਡੈਡੀ ਜੀ, ਇਹ ਕੀ? ਮੈਂ ਹਜੇ ਪੜ੍ਹਨਾ ਚਾਹੁੰਦੀ ਸੀ।
ਪੁੱਤ ਪੁੱਤ ਕੁਛ ਨਾ ਬੋਲ, ਜੇ ਤੇਰੇ ਕਰਮਾਂ 'ਚ ਪੜ੍ਹਾਈ ਲਿਖਾਈ ਲਿਖੀ ਹੋਈ ਨਾ ਤਾਂ ਤੈਨੂੰ ਅੱਗੇ ਜਾ ਕੇ ਪੜ੍ਹਾ ਦੇਣਗੇ ਉਹਦੇ ਘਰ 'ਚ। ਹੁਣ ਤੇਰੀ ਦਾਦੀ ਨੇ ਸੋਚਿਆ ਵੀ ਉਹਦੇ ਬੈਠੇ ਬੈਠੇ ਤੇਰਾ ਵਿਆਹ ਕਰਨਾ ਤਾਂ ਮੈਂ ਕਰਨਾ ਪੁੱਤ, ਮੈਂ ਮਜਬੂਰ ਹਾਂ, ਮੈਂ ਹੁਣ ਕੁਛ ਨਹੀਂ ਕਰ ਸਕਦਾ। ਬਸ ਤੂੰ ਸਿਆਣੀ ਬਣ ਮੇਰੀ ਧੀ, ਅੱਜ ਤੋਂ ਬਾਅਦ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀ। ਜੇ ਤੇਰੇ ਕਰਮਾਂ 'ਚ ਹੋ ਨਾ ਉੱਥੇ ਬਥੇਰਾ ਮੌਜ ਕਰੇਗੀ ਤੂੰ।
ਸਿਮਰ, ਲਿਆ ਯਾਰ ਰੋਟੀ।
ਹਾਂਜੀ, ਲੈ ਕੇ ਆਈ। ਆ ਲਓ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਵਿਆਹ ਕਰਕੇ ਨਾ ਮੇਰੀ ਪੜ੍ਹਾਈ ਵਿੱਚ ਹੀ ਰਹਿ ਗਈ। ਮੈਂ ਇਹ ਸੋਚਦੀ ਸੀ ਕਿ ਮੈਂ ਪਲੱਸ ਟੂ ਦੇ ਪੇਪਰ ਦੇ ਦਾਂ।
ਯਾਰ, ਤੂੰ ਆਪਦੀ ਸੋਚ ਨੂੰ ਨਾ ਆਪਦੇ ਕੋਲ ਹੀ ਰੱਖ, ਠੀਕ ਹੈ ਨਾ? ਕੋਈ ਲੋੜ ਨਹੀਂ ਇੱਥੇ ਪੜਨ ਪੜਨ ਦੀ।
ਨਾ ਘਰ ਦੇ ਚਾਰ ਕੰਮ ਤੇ ਤੇਤੋਂ ਹੁੰਦੇ ਨਹੀਂ, ਪੜ੍ਹੇਂਗੀ ਤੂੰ? ਪੇਕੇ ਹੀ ਪੜ੍ਹ ਕੇ ਆਉਂਦੀ ਜੇ ਕੁਝ ਪੜ੍ਹ ਕੇ ਆਉਣਾ ਸੀ ਤੇ। ਨਾਲੇ ਪਿੰਡ ਵਾਲੇ ਲੋਕ ਕੀ ਕਹਿਣਗੇ?
ਉਹੀ ਤਾਂ ਗੱਲ ਆ ਮੰਮੀ।
ਪਰ ਮੰਮੀ ਜੀ।
ਮੇਰੇ ਨਾਲ ਨਾ ਜ਼ਬਾਨ ਨਾ ਲੜਾਇਆ ਕਰ, ਜਾ ਉੱਠ ਕੇ ਕੰਮ ਕਰ ਲੈ, ਕੰਮ ਸਾਰੇ ਪਏ ਨੇ। ਹੁਣ ਇਹ ਪੜੂਗੀ।
ਉਹੀ ਤਾਂ ਗੱਲ ਆ, ਉਹਨਾਂ ਦੇ ਪੜ੍ਹਾਈ ਜ਼ਿਆਦਾ ਆ ਗਈ ਮਹਾਰਾਣੀ ਦੇ।
ਆਹੋ।
ਸਿਮਰ।
ਹਾਂਜੀ, ਕੀ ਹੋ ਗਿਆ?
ਯਾਰ, ਤੂੰ ਤਿਆਰ ਨਹੀਂ ਹੋਈ ਜੇ ਆਪਾਂ ਡਾਕਟਰ ਕੋਲ ਜਾਣਾ ਅੱਜ।
ਡਾਕਟਰ ਕੋਲ? ਪਰ ਡਾਕਟਰ ਕੋਲ ਕਾਹਤੋਂ ਜਾਣਾ?
ਤੈਨੂੰ ਨਾ ਮੰਮੀ ਨੇ ਵੀ ਆਖਿਆ ਸੀ ਵੀ ਫਾਲਤੂ ਦੇ ਸਵਾਲ ਨਾ ਕਰਿਆ ਕਰ, ਜਿੰਨਾ ਕਹਿਣਾ ਬਸ ਓਨਾ ਕਰਿਆ ਕਰ। ਡਾਕਟਰ ਕੋਲ ਜਾਣਾ ਤਾਂ ਬਸ ਜਾਣਾ, ਚੁੱਪ ਕਰਕੇ ਤਿਆਰ ਹੋ ਜਾ ਜਲਦੀ।
ਠੀਕ ਹੈ ਜੀ, ਹੁੰਦੀ ਹਾਂ।
ਲੱਗ ਜਾਂਦੀ ਆ ਫਾਲਤੂ ਸਵਾਲ ਕਰਨ।
ਹੋਰ ਇਹ ਸਿਖਾ ਕੇ ਕੀ ਭੇਜੀ ਆ? ਆ ਬੋਲਣਾ ਹੀ ਸਿਖਾਇਆ ਇਹਨੂੰ।
ਉਹੀ ਤਾਂ ਹੈਗੀ ਆ ਮਾਂ, ਪਤਾ ਨਹੀਂ ਕੀ ਕਰੀ ਜਾਂਦੀ ਆ ਹੁਣ। ਚੱਲ ਕੋਈ ਗੱਲ ਨਹੀਂ, ਅੱਜ ਡਾਕਟਰ ਕੋਲ ਜਾ ਕੇ ਆਉਣੇ, ਦੇਖਦੇ ਹਾਂ ਕੀ ਬਣਦਾ।
ਕਿੱਥੋਂ ਮਾੜੇ ਘਰ ਦੀ ਆ ਗਈ।
ਕੀ ਹੈ ਡਾਕਟਰ ਸਾਹਿਬ ਰਿਪੋਰਟਾਂ 'ਚ?
ਤੁਹਾਡੀਆਂ ਰਿਪੋਰਟਸ ਮੈਂ ਧਿਆਨ ਦੇ ਨਾਲ ਚੈੱਕ ਕਰ ਲਈਆਂ ਨੇ। ਐਕਚੁਅਲ ਦੇ ਵਿੱਚ ਜੋ ਮੈਂ ਤੁਹਾਨੂੰ ਸਲਾਹ ਦਊਂਗਾ, ਉਹਦਾ ਫੋਲੋਅਪ ਜ਼ਰੂਰ ਲਿਓ ਤੇ ਉੱਤੇ ਗੌਰ ਕਰਿਓ। ਅਸਲ ਦੇ ਵਿੱਚ ਤੁਹਾਡੀ ਵਾਈਫ ਦੇ ਰਿਪਰੋਡਕਟਿਵ ਆਰਗਨਸ ਦਾ ਕਾਫੀ ਜ਼ਿਆਦਾ ਵੀਕ ਨੇ, ਕਿਉਂਕਿ ਕਾਫੀ ਪ੍ਰੀ ਮੈਚੁਰਿਟੀ ਹੈ ਇਹਨਾਂ ਦੇ ਜਨਨ ਅੰਗਾਂ ਦੇ ਵਿੱਚ।
ਕੀ ਮਤਲਬ ਡਾਕਟਰ ਸਾਹਿਬ, ਮੈਂ ਸਮਝਿਆ ਨਹੀਂ ਜੀ।
ਮੈਂ ਤੁਹਾਨੂੰ ਸਿੰਪਲ ਭਾਸ਼ਾ ਦੇ ਵਿੱਚ ਸਮਝਾਉਣਾ। ਪ੍ਰੀ ਮੈਚੁਰ ਰਿਪਰੋਡਕਟਿਵ ਆਰਗਨਸ, ਯਾਨੀ ਕਿ ਜੋ ਬੱਚਾ ਪੈਦਾ ਕਰਨ ਦੇ ਅੰਗ ਨੇ ਤੁਹਾਡੀ ਵਾਈਫ ਦੇ, ਉਹ ਹਲੇ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਏ, ਕਿਉਂਕਿ ਉਹਨਾਂ ਦੀ ਏਜ ਕਾਫੀ ਜ਼ਿਆਦਾ ਛੋਟੀ ਹੈ। ਤੇ ਜੇਕਰ ਤੁਸੀਂ ਇਸ ਹਾਲਾਤ ਦੇ ਵਿੱਚ ਹੁਣ ਬੇਬੀ ਲੈਣ ਦੀ ਸੋਚ ਰਹੇ ਹੋ, ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਬੇਬੀ ਤੇ ਤੁਹਾਡੀ ਵਾਈਫ ਦੀ ਜਾਨ ਨੂੰ ਆਪ ਖਤਰਾ ਸਹੇੜ ਰਹੇ ਹੋ।
ਪਰ ਡਾਕਟਰ ਸਾਹਿਬ, ਇਹਦਾ ਕੋਈ ਹੱਲ ਹੈ?
ਇਸ ਚੀਜ਼ ਦਾ ਇੱਕੋ ਇੱਕ ਹੱਲ ਹੈ, ਸਮਾਂ। ਤੁਸੀਂ ਆਪਣੀ ਵਾਈਫ ਨੂੰ ਜਿੰਨਾ ਹੋ ਸਕਦਾ ਉਨਾ ਜ਼ਿਆਦਾ ਸਮਾਂ ਦਿਓ। ਕਹਿਣ ਦਾ ਭਾਵ ਹਾਲੇ ਉਹਨਾਂ ਦਾ ਦਿਮਾਗ ਹੈ ਜਿਹੜਾ ਉਹ ਬਿਲਕੁਲ ਬੱਚੇ ਵਾਲਾ ਹੈ ਅਤੇ ਉਹਨਾਂ ਦੀ ਬਾਡੀ ਵੀ ਬੱਚਿਆਂ ਵਾਲੀ ਹੈ, ਅਤੇ ਇੱਕ ਬੱਚੇ ਤੋਂ ਆਪਾਂ ਜਵਾਕ ਲੈਣਾ ਪੋਸੀਬਲ ਹੀ ਨਹੀਂ ਹੈ। ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿੰਨਾ ਹੋ ਸਕਦਾ ਉਹਨੂੰ ਸਮਾਂ ਦਿੱਤਾ ਜਾਵੇ, ਉਹਨੂੰ ਇਹ ਗੱਲਾਂ ਸਮਝਣ ਦਾ ਸਮਾਂ ਦਿੱਤਾ ਜਾਵੇ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ।
Thank you.
ਚਲਾ ਕਰੇ ਚਲੀਏ।
ਹੇ ਪ੍ਰਮਾਤਮਾ, ਕੋਈ ਸੁੱਖ ਦਾ ਸੁਨੇਹਾ ਲਿਆਉਣ। ਤੜਕੇ ਦੇ ਗਏ ਨੇ ਜਵਾਕ, ਹਲੇ ਤੱਕ ਨਹੀਂ ਆਏ। ਪਤਾ ਨਹੀਂ ਡਾਕਟਰ ਹਾਂ ਕਰੂ, ਪਤਾ ਨਹੀਂ ਨਾ ਕਰੂ। ਲੋਕਾਂ ਦੇ ਇੰਨੇ ਇੰਨੇ ਜਵਾਕ ਨੇ, ਆ ਸਾਡਾ ਹੀ ਵਿਹੜਾ ਸਾਰਾ ਸੁੰਨਾ ਪਿਆ। ਉਹ ਤਾਂ ਆ ਗਈ ਜਿਹੀ ਜੀ ਗਏ ਘਰ ਦੀ ਆ ਗਈ। ਮੇਰੇ ਪੁੱਤ ਨੂੰ ਭਾਗ ਲਾ ਦੀ ਮਾਲਕਾ। ਆ ਲੱਗਦਾ ਮੋਟਰਸਾਈਕਲ ਖੜਕਿਆ, ਆ ਗਏ।
ਆ ਲੈ ਮਾਂ।
ਆ ਗਿਆ ਪੁੱਤ। ਕੀ ਕਹਿੰਦਾ ਪੁੱਤ ਡਾਕਟਰ?
ਕਹਿਣਾ ਕੀ ਆ ਮਾਂ, ਕਹਿੰਦਾ ਹਜੇ ਇਹ ਜਵਾਕੜੀ ਆ, ਇਹਨੂੰ ਸਮਝ ਨਹੀਂ ਹੈਗੀ, ਡਰਾਮੇ ਕਰਦੀ ਆ ਸਾਲੀ।
ਨਾ ਜਵਾਕੜੀ ਨੂੰ ਇਹਨੂੰ ਕੀ ਹੋਇਆ? ਮੈਂ ਇਹਦੇ ਵਰਗੀ ਉਹਦੀ ਜਾਂ ਤੂੰ ਹੋ ਗਿਆ ਤੀ ਮੇਰੇ?
ਪਤਾ ਨਹੀਂ ਕੀ ਹੋਇਆ।
ਤੂੰ ਇਹਦੇ ਬਾਪ ਨੂੰ ਫੋਨ ਲਾ, ਆਪਾਂ ਇਹ ਤੋਂ ਕੀ ਕਰਾਉਣਾ ਫਿਰ?
ਪਰ ਮੰਮੀ, ਇਹਦੇ 'ਚ ਮੇਰਾ ਕੀ ਕਸੂਰ ਹੈ?
ਨਾ ਹੋਰ ਤੇਰਾ ਕਸੂਰ ਨਹੀਂ, ਹੋਰ ਕਿਸੇ ਹੋਰ ਦਾ ਕਸੂਰ ਹੈ। ਜਾਂ ਤੇਰੇ ਕੁਛ ਹੋਊਗਾ ਨਹੀਂ, ਸਾਨੂੰ ਤਾਂ ਵਾਰਸ ਚਾਹੀਦਾ ਘਰ ਵਾਸਤੇ।
ਮੈਂ ਇਹਦੇ ਪਿਓ ਨੂੰ ਫੋਨ ਲਾਉਣਾ ਮਾਂ।
ਪਰ ਵੱਡ ਜੂੜ।
ਏਦਾਂ ਨਾ ਕਰੋ ਪਲੀਜ਼, ਮੇਰੇ ਡੈਡੀ ਨੂੰ ਫੋਨ।
ਪਿਓ ਦੀ ਫੋਨ ਆ ਗਿਆ। ਹਾਂਜੀ।
ਹੈਪੀ ਪੁੱਤ, ਉਹ ਸਿਮਰ ਦੀ ਦਾਦੀ ਬਾਹਲੀ ਬਿਮਾਰ ਹੋ ਰਹੀ ਹੈ ਪੁੱਤ, ਤੁਸੀਂ ਮਾੜਾ ਜਿਹਾ ਛੇਤੀ ਸਿਮਰ ਨੂੰ ਲੈ ਕੇ ਆਪਣੇ ਪਿੰਡ ਆ ਜਾਓ।
ਠੀਕ ਆ, ਆਉਣੇ ਆ।
ਅਖੀਰ ਸਿਮਰ ਦੀ ਦਾਦੀ ਦੀ ਮੌਤ ਹੋ ਹੀ ਗਈ, ਪਰ ਦਾਦੀ ਇਕੱਲੀ ਤਾਂ ਨਹੀਂ ਮਰੀ, ਸਿਮਰ ਨੂੰ ਨਾਲ ਮਾਰ ਕੇ ਗਈ ਹੈ, ਕਿਉਂਕਿ ਸਿਮਰ ਨੂੰ ਉਹਦੇ ਸਹੁਰੇ ਪਰਿਵਾਰ ਨੇ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਅੱਜ ਸਿਮਰ ਫਿਰ ਤੋਂ ਆਪਦੇ ਪੇਕੇ ਆ ਗਈ। ਇਹ ਇਕੱਲੀ ਸਿਮਰ ਦੀ ਕਹਾਣੀ ਨਹੀਂ ਦੋਸਤੋ, ਹੋਰ ਬਥੇਰੇ ਬੱਚੇ ਹੁੰਦੇ ਨੇ ਜਿਨ੍ਹਾਂ ਦਾ ਛੋਟੀ ਉਮਰ ਦੇ ਵਿੱਚ ਹੀ ਜ਼ਿੰਦਗੀ ਦਾ ਫੈਸਲਾ ਉਹਨਾਂ ਦੇ ਬਜ਼ੁਰਗ ਕਰ ਜਾਂਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਬਰਬਾਦ ਕਰ ਜਾਂਦੇ ਨੇ। ਸੋ ਇਹੋ ਜਿਹੇ ਫੈਸਲੇ ਕਰਨ ਤੋਂ ਸੰਕੋਚ ਕਰੋ ਦੋਸਤੋ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਦੋਸਤੋ।